ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam boutique ਦੇ ਉੱਪਰ। ਅੱਜ ਆਪਾਂ ਰੱਖੜੀਆਂ ਵਾਸਤੇ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਕੈਮਰਿਕ ਕਾਟਨ ਦਾ ਸੂਟ ਹੈ ਜੀ। ਇਹਦੇ ਤੁਹਾਨੂੰ ਨੈਕ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਮਿਲੂਗੀ, ਪੈਚ ਲਗਾ ਕੇ ਐਮਬ੍ਰੋਇਡਰੀ ਕੀਤੀ ਹੋਈ ਹੈ ਤੇ ਇਹਦੀ ਤੁਹਾਨੂੰ ਸਲਵਾਰ ਤੇ ਵੀ ਐਮਬ੍ਰੋਇਡਰੀ ਕੀਤੀ ਹੋਈ ਮਿਲੂਗੀ। ਇਹਦੇ ਨਾਲ ਬਹੁਤ ਹੀ ਜ਼ਿਆਦਾ ਸੋਹਣੇ ਮਸਲੀਨ ਦੇ ਸੀਕੁਐਂਸ ਵਰਕ ਵਾਲੇ ਦੁਪੱਟੇ ਆਪਾਂ ਨੇ ਐਡ ਕੀਤੇ ਨੇ ਜੀ, ਤੇ ਨਾਲ ਬਹੁਤ ਹੀ ਸੋਹਣੀ ਸ਼ਰਟ ਨਾਲ ਦੀ ਪੱਟੀ ਲਗਾ ਕੇ, ਲੈਸ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ ਦੁਪੱਟੇ ਦੇ ਉੱਪਰ। ਬਹੁਤ ਹੀ ਸੋਹਣਾ ਫਾਈਨ ਫੈਬਰਿਕ ਦੇ ਵਿੱਚ ਸੂਟ ਹੈ। ਕਲਰ ਨੇ ਜਿਹੜੇ ਲਾਈਟ, ਡਾਰਕ, ਸਾਰੇ ਤਰ੍ਹਾਂ ਦੇ ਕਲਰ ਆਪਾਂ ਪੋਸਟ ਕੀਤੇ ਨੇਗੇ। ਜੇ ਤੁਸੀਂ ਫਿੱਕੇ ਰੰਗ ਪਸੰਦ ਕਰਦੇ ਹੋ ਤਾਂ ਤੁਸੀਂ ਫਿੱਕਿਆਂ ਵਿੱਚੋਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਤੇ ਜੇ ਤੁਸੀਂ ਡਾਰਕ ਕਲਰ ਪਸੰਦ ਕਰਦੇ ਹੋ ਜੀ ਤਾਂ ਤੁਸੀਂ ਡਾਰਕ ਵਾਲਾ ਸੂਟ ਲੈ ਸਕਦੇ ਹੋ। ਬਹੁਤ ਹੀ ਸੋਹਣੇ ਕੁੜੀਆਂ ਦੇ ਪਾਉਣ ਲਈ ਜਾਂ ਮਿਡਲ ਏਜ ਦੀਆਂ ਲੇਡੀਜ਼ ਦੇ ਪਾਉਣ ਲਈ ਇਹ ਆਰਟੀਕਲ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈ। ਅੱਜ ਕੱਲ੍ਹ ਸਲਵਾਰ ਦੇ ਪੌਂਚਿਆਂ ਤੇ ਵਰਕ ਵਾਲੇ ਸੂਟਾਂ ਦਾ ਬਹੁਤ ਹੀ ਜ਼ਿਆਦਾ ਰਿਵਾਜ ਚੱਲ ਰਿਹਾ। ਸਾਡੇ ਕੋਲ ਡੇਲੀ ਦੇ ਡੇਲੀ ਬਹੁਤ ਸਾਰੇ ਸੂਟ ਇਹ ਵਾਲੇ ਬੁੱਕ ਹੁੰਦੇ ਨੇ ਜੀ, ਤੇ ਬਹੁਤ ਹੀ ਜ਼ਿਆਦਾ ਫਾਈਨ ਫੈਬਰਿਕ ਦੇ ਵਿੱਚ ਸੂਟ ਨੇ, ਕੋਈ ਉਲਾਂਭੇ ਵਾਲਾ ਫੈਬਰਿਕ ਨਹੀਂ ਹੈਗਾ। ਤੁਹਾਨੂੰ ਬਿਲਕੁਲ ਜਦੋਂ ਤੁਸੀਂ ਇੱਕ ਸੂਟ ਆਰਡਰ ਕਰੋਗੇ ਤਾਂ ਤੁਹਾਡਾ ਦੁਬਾਰਾ ਸੂਟ ਮੰਗਾਉਣ ਨੂੰ ਬਿਲਕੁਲ ਜੀ ਕਰੂਗਾ, ਕਿਉਂਕਿ ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ ਇਹ ਵਾਲੇ ਸੂਟ ਨੇਗੇ। ਜਿਹੜਾ ਵੀ ਕਲਰ ਤੁਸੀਂ ਸਾਨੂੰ ਬੁੱਕ ਕਰਾਉਣਾ ਚਾਹੁੰਦੇ ਹੋ, ਤੁਸੀਂ ਸਕਰੀਨ ਦੇ ਉੱਪਰ ਦਿੱਤੇ ਹੋਏ WhatsApp number ਤੇ ਸਾਨੂੰ ਫੋਟੋ ਭੇਜ ਕੇ ਆਪਣੀ ਬੁਕਿੰਗ ਕਰਾ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ, ਕਈ ਵਾਰੀ ਕੋਈ ਲਾਸਟ ਦੇ ਸੂਟਾਂ ਦੇ ਵਿੱਚੋਂ ਕਲਰ ਪਸੰਦ ਆ ਜਾਂਦਾ ਜੀ। ਇਹਨਾਂ ਦਾ ਪ੍ਰਾਈਸ ਹੈ ਜਿਹੜਾ ਬਹੁਤ ਹੀ ਜ਼ਿਆਦਾ ਆਪਾਂ ਨੇ ਜੈਨੂਅਨ ਰੱਖਿਆ ਤੇ ਤੁਹਾਨੂੰ ਕੋਈ ਵੀ ਸ਼ਿਪਿੰਗ ਚਾਰਜਿਸ ਨਹੀਂ ਪੈਣਗੇ, ਫ੍ਰੀ ਸ਼ਿਪਿੰਗ ਹੈ ਆਲ ਇੰਡੀਆ ਦੇ ਵਿੱਚ। ਤੁਸੀਂ ਕਿਤੋਂ ਵੀ ਆਪਣਾ ਆਰਡਰ ਬੁੱਕ ਕਰਾ ਸਕਦੇ ਹੋ ਜੀ। Thank you ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।